ਡੇਰਾ ਬਾਬਾ ਨਾਨਕ ਦੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਗੁਰਦੁਆਰਾ DARBAAR SAHIB ਡੇਰਾ ਬਾਬਾ ਨਾਨਕ ਵਿਖੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਸੋਨੇ ਦੀ ਤੀਜੇ ਪੜਾਅ ਦੀ ਸੇਵਾ ਆਰੰਭ ਕਰਵਾਈ। ਇਤਿਹਾਸਿਕ ਕਸਬਾ ਡੇਰਾ ਬਾਬਾ ਨਾਨਕ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਵੱਲੋਂ ਸੋਨੇ ਦੀ ਤੀਜੇ ਪੜਾਅ ਦੀ ਸੇਵਾ ਆਰੰਭ ਕਰਵਾਈ, ਜਿਸ ਵਿੱਚ ਸੰਗਤਾਂ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਹਾਜ਼ਰੀ ਭਰੀ। ਸਭ ਤੋਂ ਪਹਿਲਾਂ ਸੰਗਤਾਂ ਵੱਲੋਂ ਸਤਿਨਾਮ ਵਾਹਿਗੁਰੂ ਜਾਪ ਦੇ ਕੀਤੇ ਗਏ ਉਪਰੰਤ ਅਰਦਾਸ ਕੀਤੀ ਅਤੇ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ ਸੋਨੇ ਦੀ ਸੇਵਾ ਦੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਆਰੰਭ ਕਰਵਾਈ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਤੇ ਕਿਹਾ ਇਹ ਜੋ ਵੀ ਸੋਨੇ ਦੀ ਸੇਵਾ ਕੰਮ ਚੱਲ ਰਿਹਾ ਹੈ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ ਹੀ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਬਾਰਾਂ ਤੇਰਾਂ ਕਿਲੋ ਦੇ ਕਰੀਬ ਸੋਨਾ ਹੁਣ ਤੱਕ ਲੱਗ ਚੁੱਕਾ ਤੇ ਇਤਨਾ ਕੀ ਹੋਰ ਲੱਗਣ ਦੀ ਆਸ ਹੈ। ਬਾਬਾ ਸੇਵਾ ਸਿੰਘ ਨੇ ਸੰਗਤਾਂ ਨੂੰ ਕਿਹਾ ਕਿ ਬੇਨਤੀ ਕਰਦਾ ਹਾਂ ਕਿ ਸੰਗਤਾਂ ਇਸ ਮਹਾ ਕੁੰਭ ਵਿੱਚ ਇਸੇ ਤਰ੍ਹਾਂ ਵੱਧ ਚੜ੍ਹ ਕੇ ਗੁਰੂ ਘਰ ਦੀਆਂ ਇਮਾਰਤਾਂ ਦੀ ਸੇਵਾ ਵਿੱਚ ਯੋਗਦਾਨ ਪਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਬਾ ਜੀ ਖਡੂਰ ਸਾਹਿਬ ਵਾਲਿਆਂ ਨੇ ਕਿਹਾ ਅੱਜ ਜਿਹੜੇ ਸੋਨੇ ਦੀ ਸੋਧ ਕਰਕੇ ਇੱਕ ਕਿਲੋ ਦੇ ਕਰੀਬ ਸੋਨਾ ਲੈ ਕੇ ਆਏ ਹਾਂ, ਜਿਵੇਂ ਜਿਵੇਂ ਸੰਗਤਾਂ ਸੋਨਾ ਭੇਜਦੀਆਂ ਰਹਿਣਗੀਆਂ ਉਸੇ ਤਰ੍ਹਾਂ ਹੀ ਇਹ ਸੋਨਾ ਗੁਰੂ ਘਰ ਦੀਆਂ ਇਮਾਰਤਾਂ ਨੂੰ ਲੱਗਦਾ ਜਾਵੇਗਾ। ਅੱਜ ਤੀਜੇ ਪੜਾਅ ਦੀ ਸੇਵਾ ਚੱਲ ਰਹੀ ਹੈ, ਅੱਗੇ ਸੰਗਤਾਂ ਦੇ ਸਹਿਯੋਗ ਨਾਲ ਇਸੇ ਤਰ੍ਹਾਂ ਸੇਵਾ ਚੱਲਦੀ ਰਹੇਗੀ। G B C update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਤਿ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦਾਸਪੁਰ, ਜੋ punjab ਵਿੱਚ ਸਥਿਤ ਹੈ, ਜੋ ਕੋਰੀਡੋਰ ਕਰਤਾਰਪੁਰ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾ ਦਾ ਇੱਥੇ ਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੇ ਸੌਂਪਿਆ ਕਾਰ ਸੇਵਾ ਖਡੂਰ ਸਾਹਿਬ ਨੂੰ, ਤੇ ਪੜਾਅ ਦਰ ਪੜਾਅ ਸਮੇਂ ਦੇ ਨਾਲ ਅੱਜ ਸੋਨੇ ਦੀ ਸੇਵਾ ਦਰਬਾਰ ਸਾਹਿਬ ਦੀ ਪੜਾਅ ਦਰ ਪੜਾਅ ਚੌਥੇ ਪੜਾਅ 'ਚ ਪਹੁੰਚੀ ਆ। ਸੋ ਅੱਜ ਸਮੂਹ ਸੰਗਤਾਂ ਇਲਾਕੇ ਦੀਆਂ, ਮੋਹਤਾਰ ਗੁਰੂ ਪਿਆਰੇ ਮੈਨੇਜਰ ਸਾਹਿਬ, ਹੋਰ ਸਰਪੰਚ ਪੰਚ ਆਏ ਨੇ ਤੇ ਅਰਦਾਸ ਬੇਨਤੀ ਕਰਕੇ ਤੇ ਅੱਜ ਉੱਥੇ ਸੋਨੇ ਸੇਵਾ ਉੱਤੇ ਜਿਹੜੇ ਜਿਨ੍ਹਾਂ ਦੇ ਸੋਨਾ ਲੱਗ ਚੁੱਕਾ ਉਹ ਅ, ਅੱਜ ਸੋਧ ਕਰ ਰਹੇ ਨੇ। ਬਾਕੀ ਹੋਰ ਕਟਾਈ, ਸੋਨੇ ਦੀ ਕਟਾਈ ਔਰ ਉਹਨਾਂ ਲਵਾਉਣ ਵਾਸਤੇ ਗਾਂਹ ਹੋਰ ਤਿਆਰੀ ਕਰ ਰਹੇ ਨੇ। ਅੱਜ ਇੱਕ ਕਿਲੋ ਲੈ ਕੇ ਆਏ, ਜਿਹੜੀ ਉਹ ਤਿਆਰੀ ਕਰਕੇ ਉਹਦੀ ਕਟਾਈ ਕਰਕੇ ਗਾਂਹ ਲੱਗਾ। ਇਹ ਪਿਛਲਾ ਲੱਗਾ ਹੁਣ ਤੱਕ ਗਿਆਰਾਂ ਬਾਰਾਂ ਕਿਲੋ ਦੇ ਲਗਭਗ ਜਿਹੜਾ ਉਹ ਅ, ਗੁਰੂ ਘਰ ਦੀ ਸੇਵਾ ਲੱਗ ਚੁੱਕੀ ਆ। ਅ, ਅਨੁਮਾਨ ਇੰਨਾ ਕੁ ਸ਼ਾਇਦ ਹੋਰ ਕਾਫੀ ਇੱਥੇ ਸ- ਪਿਆ ਗੋਬਿੰਦ ਦਾ ਸਮਾਨ, ਇੰਨਾ ਕੁ ਲਗਭਗ ਹੋਰ ਸ਼ਾਇਦ ਹੋਵੇਗੀ ਜੀ। ਇਹ ਵੇਖੋ, ਜਿਵੇਂ ਜਿਵੇਂ ਗੁਰੂ ਨੂੰ ਪਾਇਆ, ਜਿਵੇਂ ਸੰਗਤ ਦਾ ਸਹਿਯੋਗ ਮਿਲ ਗਿਆ, ਕਿਉਂਕਿ ਇਹ ਤੇ ਕੋਈ ਬੋਲ ਤਾਂ ਹੈ ਨਹੀਂ ਜੋ ਕਿ ਲਿਆ ਕੇ ਪੰਡ ਮਤਲਬ ਮੁਕਾ ਦੇਣਾ ਹੁੰਦਾ। ਇਹ ਜਿਵੇਂ ਜਿਵੇਂ ਗੁਰੂ ਦੀ ਕਿਰਪਾ ਹੁੰਦੀ ਆ, ਸੰਗਤਾਂ ਦੀ ਪ੍ਰੇਰਨਾ ਮਿਲਦੀ ਆ, ਜਿਵੇਂ ਸੰਗਤਾਂ ਦੇ ਦਸਵੰਧ ਰੂਪ ਆਉਣਗੇ ਤਿਵੇਂ ਤਿਵੇਂ ਲੱਗੀ ਜਾਵੇ, ਕਿਉਂਕਿ ਟਾਈਮ ਕੋਈ ਸੀਮਿਤ ਨਹੀਂ ਹੁੰਦਾ ਜੀ। ਆਪਾਂ ਕੋਈ ਕਰ ਬਸ ਸੰਗਤਾਂ ਅੱਗੇ ਬਹੁਤ ਗੁਰੂ ਦੀ ਕਿਰਪਾ, ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਅਹ, ਹਮੇਸ਼ਾ ਹੀ ਤਤਪਰ ਰਹਿੰਦੀਆਂ ਨੇ ਤੇ ਗਾਂਹ ਵੀ ਸੰਗਤਾਂ ਇਸ ਤਰ੍ਹਾਂ ਕਰਦੀਆਂ। ਗੁਰੂ ਕਿਰਪਾ ਕਰੇ, ਦਾਸ ਮਾਲ ਚਰਨਾਂ 'ਚ ਗੁਰਸਿੱਖੀ ਜੀਵਨ ਸੇਵਾ ਸਿਮਰਤੀ ਦਾਤ ਇਸ ਤਰ੍ਹਾਂ ਚੜ੍ਹਦੀ ਕਲਾ ਸਿੱਖੀ ਵਾਲਾ ਜੀਵਨ ਸਿੱਖ ਸੰਗਤ ਨੂੰ ਬਖਸ਼ਣ, ਇਸ ਤਰ੍ਹਾਂ ਸੇਵਾ ਦੀ ਅ, ਲਾ- ਲਾਗ ਸੇਵਾ ਦੇ ਸੇਵਾ ਸਿਮਰਤ ਦੇ ਨਾਲ ਸੰਗਤਾਂ ਲੱਗਣ, ਇਹ ਇਹਦੇ ਵਿੱਚ ਭਲਾ ਬਹੁਤ ਵੱਡਾ ਹੈ।